ਨੰਬਰ 1, ਇਹ ਜਿਹੜੀ ਲੜਾਈ ਆ, ਆਪਣਾ ਮੁਲਕ, ਆਪਣਾ ਦੇਸ਼, ਆਪਣਾ ਉਹ ਘਰ, ਉਹ ਆਜ਼ਾਦ ਕਰਾਉਣ ਲਈ ਹੈ ਇਹ ਲੜਾਈ। ਇਹ ਕੋਈ ਕਿਸੇ ਪਲਾਟ ਦਾ ਟੋਟਾ ਜਾਂ ਕਿਸੇ 2-4 ਮਰਲੇ ਦਾ ਖੇਤ ਜਾਂ ਗਵਾਂਢੀ ਨੇ ਵੱਟ ਵੱਢ ਲਈ ਜਾਂ ਹੋਰ ਉਹਦਾ ਕਬਜ਼ਾ ਲੈਣਾ, ਉਹਦੀ ਲੜਾਈ ਨਹੀਂ ਹੈਗੀ ਇਹ। ਇਹ ਬਹੁਤ ਵੱਡੀ ਲੜਾਈ ਹੈ। ਨਿਰਸੰਦੇਹ ਇਹਦੇ 'ਚ ਬਹੁਤ ਸਾਰਾ ਸਿੱਖਾਂ ਦਾ ਸਰਮਾਇਆ ਲੱਗਿਆ ਹੋਇਆ। ਜੇ ਗੁਰੂ ਸਾਹਿਬ ਦੀ ਸਮੁੱਚੀ ਜਿਹੜੀ ਜ਼ਿੰਦਗੀ ਹੈ, ਉਹ 230 ਸਾਲਾਂ ਦਾ ਸਫ਼ਰ ਹੈ, ਉਹ ਉਹਨਾਂ ਦਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਅਰਦਾਸਾਂ ਕਰਕੇ ਜੋ ਸਾਰਾ ਕੁਝ ਅਕਾਲ ਪੁਰਖ ਤੋਂ ਹਾਸਲ ਕੀਤਾ, ਉਹ ਸਾਨੂੰ ਦਿੱਤਾ ਗਿਆ ਗੁਰੂ ਸਾਹਿਬ ਵੱਲੋਂ। ਇਹਦੇ ਤੇ ਬਹੁਤ ਵੱਡਾ ਕੁਝ ਲੱਗਿਆ ਹੋਇਆ ਤੇ ਉਹਦੇ 'ਚ ਸਰਮਾਇਆ ਲੱਗਣ ਦੇ ਨਾਲ ਨਾਲ ਸਿੱਖਾਂ ਦਾ ਕੱਲੀ ਕੱਲੀ ਜਿਹੜੀ ਵਿਸ਼ੇਸ਼ ਧਿਰ ਆ, ਕੋਈ IT sector 'ਚ ਬੱਚੇ ਨੇ ਕੰਮ ਕਰਦੇ, ਖਾਲਿਸਤਾਨ ਦੀ ਲੜਾਈ ਲੜ ਰਹੇ ਨੇ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ। ਇਹ ਤੁਸੀਂ ਭੁੱਲ ਜਾਓ ਕਿ ਜਿਹੜਾ ਹੈ ਉਹ ਸਾਨੂੰ ਸ਼ਹੀਦ ਸਿੰਘਾਂ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਇੱਕ ਇੱਕ ਘਰ ਜਿਸ ਨੇ ਕਿਸੇ ਸਿੰਘ ਨੂੰ ਪਾਣੀ ਦਾ ਗਲਾਸ ਪਿਲਾਉਣ ਬਦਲੇ ਵੀ ਤਸ਼ੱਦਦ ਝੱਲਿਆ, ਉਹਦਾ ਵੀ ਡਾਟਾ ਸਾਡੇ ਕੋਲ ਪਿਆ। ਪਿੰਡ ਕਿੰਨੇ ਪਿੰਡ ਨੇ? 13,000 ਪਿੰਡ ਆ ਸਾਰਾ। 13,000 ਪਿੰਡ ਚੋਂ ਕੋਈ ਪਿੰਡ ਹੀ ਬਚਿਆ ਜਿੱਥੇ ਕੋਈ ਤਸ਼ੱਦਦ ਨਹੀਂ ਹੋਇਆ ਜਾਂ ਕੋਈ ਸ਼ਹੀਦ ਨਹੀਂ ਹੋਇਆ। ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ, ਨਗਰ, ਖੇੜੇ, ਸ਼ਹਿਰਾਂ ਦੇ ਵਿੱਚ ਵੀ ਤਸ਼ੱਦਦ ਦੀ ਹਨੇਰੀ ਚੱਲੀ ਹੈ ਤੇ ਉੱਥੇ ਜੋ ਕੁਝ ਕੀਤਾ ਉਹ ਉਸ ਦੇ ਸੰਬੰਧਿਤ ਪਰਿਵਾਰ ਵਾਲਿਆਂ ਕੋਲ ਨਿਰਸੰਦੇਹ ਜਿਹੜੇ ਪੁਲਿਸ ਵਾਲੇ ਆਏ, ਜਿਨ੍ਹਾਂ ਨੇ ਗ੍ਰਿਫਤਾਰ ਕੀਤਾ ਉਹਨਾਂ ਦੇ ਬੱਚੇ ਨੂੰ, ਉਹਦਾ ਸਾਰਾ ਡਾਟਾ ਪਿਆ ਤੇ ਇਹਦੇ ਤੇ ਕੰਮ ਹੋਇਆ। ਉਹ ਤੁਸੀਂ ਪਰਵਾਹ ਨਾ ਕਰੋ, ਫਿਕਰ ਨਾ ਕਰੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਬਲਕਿ ਆਪਣਾ ਡਾਟਾ ਜਾਂ ਆਪਣੀ ਜਿਹੜੀ ਜਾਣਕਾਰੀ ਆ, ਉਹ ਸਾਨੂੰ ਤੁਸੀਂ ਭੇਜ ਦਿਆ ਕਰੋ। message@satlujtv.com ਦੇ ਉੱਤੇ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ, ਸਾਰੀ ਜਾਣਕਾਰੀ ਸਾਨੂੰ ਉੱਥੇ ਭੇਜ ਸਕਦੇ ਹੋ।